ਪਿਛਲੇ ਤਿੰਨ ਦਿਨਾਂ ਤੋਂ ਜਿਹੜਾ ਇੱਥੋਂ ਦੇ ਵਿਦਿਆਰਥੀ ਜਿਹੜਾ ਭੁੱਖ ਹੜਤਾਲ ਤੇ ਬੈਠੇ ਹੋਏ ਆ ਜੀ। ਮੰਗਾਂ ਜਿਹੜੀਆਂ ਪਹਿਲਾਂ ਵੀ ਅਸੀਂ ਮੀਡੀਆ ਨੂੰ ਦੱਸੀਆਂ ਕਿ ਜਿਹੜਾ ਰੂਰਲ ਏਰੀਆ ਤੇ ਬਾਰਡਰ ਏਰੀਆ ਦਾ ਜਿਹੜਾ ਰਿਜ਼ਰਵੇਸ਼ਨ ਕੋਟਾ ਵਾ, ਉਹ ਸਰਕਾਰ ਵੱਲੋਂ ਖਤਮ ਕਰ ਦਿੱਤਾ ਗਿਆ।
ਆਏ ਆ ਡੀਨ ਅਕੈਡਮਿਕ ਤੇ ਡੀਨ ਸਟੂਡੈਂਟ ਵੈਲਫੇਅਰ ਆਏ ਆ। ਉਹਨਾਂ ਨੇ ਭਰੋਸਾ ਦਿੱਤਾ ਵੀ ਸੋਮਵਾਰ ਤੱਕ ਜਿਹੜਾ ਰਿਟ ਤੁਹਾਨੂੰ ਰਿਟਨ ਚ ਲਿਖ ਕੇ ਦੇ ਦਾਂਗੇ ਤੁਹਾਡੀਆਂ ਮੰਗਾਂ ਪੂਰੀਆਂ ਕਰਨ ਦਾ ਨੋਟਿਸ। ਪਰ ਅਸੀਂ ਵੀ ਸੋਮਵਾਰ ਤੱਕ ਜਿੰਨਾ ਚਿਰ ਨੋਟਿਸ ਸਾਡੇ ਹੱਥ ਨਹੀਂ ਆਉਂਦਾ, ਉਨਾ ਚਿਰ ਅਸੀਂ ਇੱਥੋਂ ਨਹੀਂ ਭੁੱਖ ਹੜਤਾਲ ਨਹੀਂ ਚੱਕਣੀ।
ਜਿਹੜੀ ਇਹ ਯੂਨੀਵਰਸਿਟੀ ਆ ਲਗਾ ਹਰ ਸਾਲ ਜਿਹੜੀ ਪੰਜ ਪਰਸੈਂਟ ਫੀਸ ਵਧਾ ਰਹੀ ਆ, ਵੀ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਹਰ ਸਾਲ ਪੰਜ ਪਰਸੈਂਟ ਫੀਸ ਵਧਣ ਦੇ ਨਾਲ ਜਿਹੜਾ ਆਮ ਘਰ ਦੇ ਬੱਚਿਆਂ ਦੇ ਕੋਲ ਆ ਇਹ ਯੂਨੀਵਰਸਿਟੀ ਪਹੁੰਚ ਤੋਂ ਦੂਰ ਹੁੰਦੀ ਜਾ ਰਹੀ ਆ। ਸੋ ਇਹਨਾਂ ਮੰਗਾਂ ਨੂੰ ਲੈ ਕੇ ਪਿਛਲੇ ਸਮੇਂ ਤੋਂ ਗੱਲਬਾਤ ਚੱਲ ਰਹੀ, ਪਰ ਕਿਸੇ ਵੀ ਹਾਂ ਜਿਹੜਾ ਯੂਨੀਵਰਸਿਟੀ ਵੱਲੋਂ ਹਾਂ ਪੱਖੀ ਹੁੰਗਾਰਾ ਨਹੀਂ ਮਿਲਿਆ। ਪ੍ਰਸ਼ਾਸਨ ਵੱਲੋਂ ਜਾਂ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਤੇ ਕੋਈ ਵੀ ਜਿਹੜਾ ਨਹੀਂ ਇਹਦੇ ਤੇ ਕੋਈ ਗੱਲਬਾਤ ਚੱਲ ਰਹੀ। ਸੋ ਅੱਜ ਸਾਰੀ ਯੂਨੀਵਰਸਿਟੀ ਦੇ ਗੇਟ ਬੰਦ ਕੀਤੇ ਗਏ, ਦੂਸਰਾ ਗੇਟ ਵੀ ਬੰਦ ਕੀਤਾ ਗਿਆ, ਕਿਉਂਕਿ ਅੱਜ ਸਾਡੇ ਜਿਹੜੇ ਭੁੱਖ ਹੜਤਾਲ ਦੇ ਵਿਦਿਆਰਥੀ ਬੈਠੇ ਜਸਕਰਨ ਸਿੰਘ, ਉਹਨਾਂ ਦੀ ਸਿਹਤ ਕਾਫੀ ਢਿੱਲੀ ਹੋ ਚੁੱਕੀ ਸੀ, ਬੀਪੀ ਬਹੁਤ ਜ਼ਿਆਦਾ ਘਟ ਗਿਆ ਸੀ। ਸੋ ਇਸ ਨੂੰ ਰੋਹ ਦੇ ਵਿੱਚ ਵਿਦਿਆਰਥੀਆਂ ਨੇ ਜਿਹੜਾ ਗੇਟ ਬੰਦ ਕੀਤਾ। ਉਸ ਤੋਂ ਦੌਰੀ ਬਾਅਦ ਜਿਹੜਾ ਇਹਨਾਂ ਦੇ ਕੰਨ ਤੇ ਜੂੰ ਸਰਕੀ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ? ਭੁੱਖ ਹੜਤਾਲ ਤੇ ਬੈਠੇ, ਸਿਹਤ ਵੀ ਬੜੀ ਡਾਊਨ ਹੋ ਗਈ ਹੈ ਜੀ।
ਸਿਹਤ ਜੀ ਪਿਛਲੇ ਤਿੰਨਾਂ ਦਿਨਾਂ ਤੋਂ ਭੁੱਖ ਹੜਤਾਲ ਚੱਲ ਰਹੀ ਹੈ ਜੀ, ਅੱਜ ਤੀਜਾ ਦਿਨ ਚੱਲ ਰਿਹਾ ਤੇ ਉਹ ਕੁਝ ਖਾਣ ਖਾਧਾ ਪੀਤਾ ਨਹੀਂ ਤਿੰਨ ਦਿਨ, ਇਸ ਕਰਕੇ ਮਾੜਾ ਮੋਟਾ ਬੀਪੀ ਵੀ ਡਾਊਨ ਹੋਇਆ। ਤੇ ਵੀ ਆਏ ਆ ਡੀਨ ਅਕੈਡਮਿਕ ਤੇ ਡੀਨ ਸਟੂਡੈਂਟ ਵੈਲਫੇਅਰ ਆਏ ਆ। ਉਹਨਾਂ ਨੇ ਭਰੋਸਾ ਦਿੱਤਾ ਵੀ ਸੋਮਵਾਰ ਤੱਕ ਜਿਹੜਾ ਰਿਟ ਤੁਹਾਨੂੰ ਰਿਟਨ ਚ ਲਿਖ ਕੇ ਦੇ ਦਾਂਗੇ ਤੁਹਾਡੀਆਂ ਮੰਗਾਂ ਪੂਰੀਆਂ ਕਰਨ ਦਾ ਨੋਟਿਸ। ਪਰ ਅਸੀਂ ਵੀ ਸੋਮਵਾਰ ਤੱਕ ਜਿੰਨਾ ਚਿਰ ਨੋਟਿਸ ਸਾਡੇ ਹੱਥ ਨਹੀਂ ਆਉਂਦਾ, ਉਨਾ ਚਿਰ ਅਸੀਂ ਇੱਥੋਂ ਨਹੀਂ ਭੁੱਖ ਹੜਤਾਲ ਨਹੀਂ ਚੱਕਣੀ।
ਕੀ ਉਸ ਦਿਨ ਤੱਕ ਭੁੱਖ ਭੁੱਖ ਹੜਤਾਲ ਤੇ ਰਹੋਗੇ ਤੁਸੀਂ?
ਜਦੋਂ ਸਾਨੂੰ ਲਿਖਤੀ ਨੋਟਿਸ ਸਾਨੂੰ ਦੇ ਦੇਣਗੇ, ਸਾਡੇ ਹੱਥ ਰੱਖ ਦੇਣਗੇ, ਉਦੋਂ ਨੂੰ ਅਸੀਂ ਭੁੱਖ ਹੜਤਾਲ ਖਤਮ ਕਰਕੇ ਆਪਦੇ ਚੁੱਕ ਲਾਂਗੇ, ਧਰਨਾ ਚੁੱਕ ਲਾਂਗੇ।
ਤੇ ਹੁਣ ਕੀ ਹਾਲਾਤ ਹੈ? ਸਿਹਤ ਠੀਕ ਹੈ ਜੀ ਅੱਗੇ ਨਾਲੋਂ?
ਠੀਕ ਹੈ ਜੀ, ਸਿਹਤ ਠੀਕ ਹੈ ਜੀ, ਅੱਗੇ ਨਾਲੋਂ ਇੰਪਰੂਵਮੈਂਟ ਆ ਮਾੜੀ ਮੋਟੀ ਜੀ।
ਨਾਮ ਦੱਸ ਕੇ, ਆਪਣੇ ਬਾਰੇ ਦੱਸ ਕੇ, ਜਿਹੜੀ ਭੁੱਖ ਹੜਤਾਲ ਤੇ ਬੈਠੇ, ਸਿਹਤ ਖਰਾਬ ਹੋ ਗਈ ਜੀ, ਕੀ ਕਹਿਣਾ?
ਅਹ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਅਹ ਜਿਹੜੀ ਲਗਾਤਾਰ ਜੇ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਪਿਛਲੇ ਤਿੰਨ ਦਿਨਾਂ ਤੋਂ ਜਿਹੜਾ ਇੱਥੋਂ ਦੇ ਵਿਦਿਆਰਥੀ ਜਿਹੜਾ ਭੁੱਖ ਹੜਤਾਲ ਤੇ ਬੈਠੇ ਹੋਏ ਆ ਜੀ। ਮੰਗਾਂ ਜਿਹੜੀਆਂ ਪਹਿਲਾਂ ਵੀ ਅਸੀਂ ਮੀਡੀਆ ਨੂੰ ਦੱਸੀਆਂ ਕਿ ਜਿਹੜਾ ਰੂਰਲ ਏਰੀਆ ਤੇ ਬਾਰਡਰ ਏਰੀਆ ਦਾ ਜਿਹੜਾ ਰਿਜ਼ਰਵੇਸ਼ਨ ਕੋਟਾ ਵਾ, ਉਹ ਸਰਕਾਰ ਵੱਲੋਂ ਖਤਮ ਕਰ ਦਿੱਤਾ ਗਿਆ। ਸਾਡੀ ਪਹਿਲੀ ਮੰਗ ਇਹ ਸੀ ਕਿ ਜਿਹੜਾ ਪਟਿਆਲਾ ਯੂਨੀਵਰਸਿਟੀ ਦੇ ਤਰਜ਼ ਜਿਹੜਾ ਐਡੀਸ਼ਨਲ ਸੀਟਾਂ ਵਧਾ ਕੇ ਉਹ ਕੋਟਾ ਜਿਹੜਾ ਬਹਾਲ ਕੀਤਾ ਜਾਵੇ। ਦੂਸਰੀ ਮੰਗ ਇਹ ਸੀ ਕਿ ਦੇਖੋ, ਜਿਹੜੀ ਇਹ ਯੂਨੀਵਰਸਿਟੀ ਆ ਲਗਾ ਹਰ ਸਾਲ ਜਿਹੜੀ ਪੰਜ ਪਰਸੈਂਟ ਫੀਸ ਵਧਾ ਰਹੀ ਆ, ਵੀ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਹਰ ਸਾਲ ਪੰਜ ਪਰਸੈਂਟ ਫੀਸ ਵਧਣ ਦੇ ਨਾਲ ਜਿਹੜਾ ਆਮ ਘਰ ਦੇ ਬੱਚਿਆਂ ਦੇ ਕੋਲ ਆ ਇਹ ਯੂਨੀਵਰਸਿਟੀ ਪਹੁੰਚ ਤੋਂ ਦੂਰ ਹੁੰਦੀ ਜਾ ਰਹੀ ਆ। ਸੋ ਇਹਨਾਂ ਮੰਗਾਂ ਨੂੰ ਲੈ ਕੇ ਪਿਛਲੇ ਸਮੇਂ ਤੋਂ ਗੱਲਬਾਤ ਚੱਲ ਰਹੀ, ਪਰ ਕਿਸੇ ਵੀ ਹਾਂ ਜਿਹੜਾ ਯੂਨੀਵਰਸਿਟੀ ਵੱਲੋਂ ਹਾਂ ਪੱਖੀ ਹੁੰਗਾਰਾ ਨਹੀਂ ਮਿਲਿਆ। ਇਸ ਨੂੰ ਹੀ ਦੇਖਦੇ ਹੋਏ ਜਿਹੜਾ ਅਸੀਂ ਪੱਚੀ ਤਰੀਕ ਤੋਂ ਲੈ ਕੇ ਜਿਹੜਾ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਇੱਥੇ ਜਿਹੜੇ ਬੱਚੇ ਬੈਠੇ ਹੋਏ ਆ। ਪਰ ਇਹ ਜਿਹੜਾ ਲੱਗ ਪ੍ਰਸ਼ਾਸਨ ਵੱਲੋਂ ਜਾਂ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਤੇ ਕੋਈ ਵੀ ਜਿਹੜਾ ਨਹੀਂ ਇਹਦੇ ਤੇ ਕੋਈ ਗੱਲਬਾਤ ਚੱਲ ਰਹੀ। ਸੋ ਅੱਜ ਸਾਰੀ ਯੂਨੀਵਰਸਿਟੀ ਦੇ ਗੇਟ ਬੰਦ ਕੀਤੇ ਗਏ, ਦੂਸਰਾ ਗੇਟ ਵੀ ਬੰਦ ਕੀਤਾ ਗਿਆ, ਕਿਉਂਕਿ ਅੱਜ ਸਾਡੇ ਜਿਹੜੇ ਭੁੱਖ ਹੜਤਾਲ ਦੇ ਵਿਦਿਆਰਥੀ ਬੈਠੇ ਜਸਕਰਨ ਸਿੰਘ, ਉਹਨਾਂ ਦੀ ਸਿਹਤ ਕਾਫੀ ਢਿੱਲੀ ਹੋ ਚੁੱਕੀ ਸੀ, ਬੀਪੀ ਬਹੁਤ ਜ਼ਿਆਦਾ ਘਟ ਗਿਆ ਸੀ। ਸੋ ਇਸ ਨੂੰ ਰੋਹ ਦੇ ਵਿੱਚ ਵਿਦਿਆਰਥੀਆਂ ਨੇ ਜਿਹੜਾ ਗੇਟ ਬੰਦ ਕੀਤਾ। ਉਸ ਤੋਂ ਦੌਰੀ ਤੋਂ ਬਾਅਦ ਜਿਹੜਾ ਇਹਨਾਂ ਦੇ ਕੰਨ ਤੇ ਜੂੰ ਸਰਕੀ ਤੇ ਗੱਲਬਾਤ ਚੱਲੀ ਹੈ। ਇਹਨਾਂ ਨੇ ਕਿਹਾ ਕਿ ਅਸੀਂ ਮੰਗਾਂ ਮੰਨਦੇ ਹਾਂ, ਪਰ ਜਿਹੜਾ ਲਿਖਤੀ ਸੋਮਵਾਰ ਦੇਵਾਂਗੇ। ਤੇ ਸਾਡੀ ਮੰਗ ਇਹ ਹੈ ਵੀ ਜਿੰਨਾ ਚਿਰ ਸਾਡੇ ਹੱਥ 'ਚ ਲਿਖਤੀ ਨਹੀਂ ਆਉਂਦਾ, ਇਹ ਭੁੱਖ ਹੜਤਾਲ ਉਹਨਾਂ ਅਣਮਿੱਥੇ ਸਮੇਂ ਲਈ ਜਾਰੀ ਰਹੇਗੀ।
ਜੇ ਸਿਹਤ ਵਿਗੜ ਗਈ ਤੇ ਕੌਣ ਜ਼ਿੰਮੇਵਾਰ ਹੈ?
ਬਿਲਕੁਲ ਜੀ, ਜੇਕਰ ਕਿਸੇ ਵੀ ਵਿਦਿਆਰਥੀ ਭੁੱਖ ਹੜਤਾਲ ਤੇ ਬੈਠੇ ਵਿਦਿਆਰਥੀ ਦਾ ਕੋਈ ਵੀ ਨੁਕਸਾਨ ਹੁੰਦਾ ਤੇ ਉਹਦੀ ਜ਼ਿੰਮੇਵਾਰੀ ਯੂਨੀਵਰਸਿਟੀ ਪ੍ਰਸ਼ਾਸਨ ਦੀ ਹੋਊਗੀ, ਅਹ punjab sarkar ਦੀ ਹੋਵੇਗੀ ਜੀ।
ਤੇ ਹੁਣ ਕੀ ਰੱਖਦੇ ਹੋ ਮੰਗ ਆਪਣੀ?
ਮੰਗ ਸਾਡੀ ਇਹੋ ਜਿਹੀ, ਦੇਖੋ ਬੜੀਆਂ ਜਾਇਜ਼ ਮੰਗਾਂ। ਇਹ ਯੂਨੀਵਰਸਿਟੀ ਪਿੰਡਾਂ ਦੇ ਬੱਚਿਆਂ ਲਈ ਬਣੀ ਆ, ਬਾਰਡਰ ਏਰੀਆ ਦੇ ਬੱਚਿਆਂ ਲਈ ਬਣੀ ਆ ਕਿ ਉਹ ਬੱਚੇ ਪੜ੍ਹ ਸਕੇ, ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾ ਸਕਣ। ਉਹਨਾਂ ਨੂੰ ਉਹਦਾ ਬਣਦਾ ਹੱਕ ਦਿੱਤਾ ਜਾਵੇ ਪਿੰਡਾਂ ਦੇ ਬੱਚਿਆਂ ਨੂੰ ਤੇ ਜੀ ਉਹਨਾਂ ਦਾ ਕੋਟਾ ਬਹਾਲ ਕੀਤਾ ਜਾਵੇ। ਜਿਹੜਾ ਫੀਸਾਂ ਲਗਾਤਾਰ ਵਧ ਰਹੀਆਂ, ਉਹਨਾਂ ਦਾ ਵਾਧਾ ਜਿਹੜਾ ਵਾਪਸ ਲਿਆ ਜਾਵੇ ਤੇ ਆਮ ਘਰ ਦੇ ਬੱਚੇ, ਤਾਂ ਜੋ ਆਮ ਮਜ਼ਦੂਰ ਕਿਸਾਨਾਂ ਦੇ ਬੱਚੇ ਇੱਥੇ ਆ ਕੇ ਪੜ੍ਹ ਸਕਣ ਜੀ।